ਪੰਜਾਬ ਹੁਣ ਸਰ੍ਹੋਂ ਦਾ ਸਾਗ ਤੋੜਨ ਵੀ ਹਰਿਆਣਾ ਜਾਇਆ ਕਰੇਗਾ। ਪੰਜਾਬ ਦੇ ਖੇਤਾਂ ਦੇ ਵਿੱਚੋਂ ਸਰ੍ਹੋਂ ਗਾਇਬ ਹੋ ਗਈ ਹੈ। ਪੰਜਾਬ ਦੇ ਇਸ ਖਾਣੇ ਦੀ ਚਰਚਾ ਹੁੰਦੀ ਹੈ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਚਾਟੀ ਵਾਲੀ ਲੱਸੀ, ਮੱਖਣ। ਪਰ ਜੇ ਇਹਦੇ ਵਿੱਚੋਂ ਸਾਗ ਨੂੰ ਕੱਢ ਦਵੋ ਤੇ ਫਿਰ ਇਹ ਸਾਰਾ ਕੁਝ ਬਿਖਰ ਜੇ ਜਾਂਦਾ ਕਿ ਪੰਜਾਬ ਦੇ ਖੇਤਾਂ ਦੇ ਵਿੱਚ ਹੁਣ ਸਰ੍ਹੋਂ ਦੇ ਫੁੱਲ ਨਹੀਂ ਖਿੜਦੇ। ਕਿ ਭਾਜਪਾ ਭੁੱਲ ਜਵੇ ਪੰਜਾਬ 'ਚ ਐਂ ਸਰਕਾਰ ਬਣਾ ਲੂਗੀ, 15 ਸਾਲ ਨਹੀਂ ਬਣਦੀ, ਅਕਾਲੀ ਬੀਜੇਪੀ ਗੱਠਜੋੜ ਕਰਨਾ ਪਊਗਾ। ਦੂਜੀ ਗੱਲ, ਮੈਨੂੰ ਕੋਈ ਪੁੱਛਦਾ ਨਹੀਂਗਾ ਭਾਜਪਾ 'ਚ, ਸਾਡੀ ਕੋਈ ਪੁੱਛ ਪ੍ਰਤੀਤ ਨਹੀਂ ਤੇ ਮੈਂ ਕਾਂਗਰਸ ਨੂੰ ਮਿਸ ਕਰਦਾ। ਅਮਰਿੰਦਰ ਦੀ ਯਾਦ ਕਾਂਗਰਸ ਨੂੰ ਵੀ ਓਨੀ ਆ ਰਹੀ ਹੈ ਜਿੰਨੀ ਕਾਂਗਰਸ ਨੂੰ ਅਮਰਿੰਦਰ ਯਾਦ ਕਰ ਰਹੇ ਨੇ। ਕੀ ਕੈਪਟਨ ਅਮਰਿੰਦਰ ਤੇ ਕਾਂਗਰਸ ਇੱਕ ਦੂਜੇ ਦੀ ਜ਼ਰੂਰਤ ਬਣਦੇ ਜਾ ਰਹੇ ਨੇ? ਹੁਣ ਇੱਕ ਨਵਾਂ ਚੈਪਟਰ ਖੁੱਲਿਆ ਜਨਾਬ, ਸਕੂਲਾਂ ਨੂੰ ਉਡਾਉਣ ਦੀ ਧਮਕੀ। ਪਹਿਲਾਂ ਅੰਮ੍ਰਿਤਸਰ ਤੇ ਹੁਣ ਜਲੰਧਰ। ਜਲੰਧਰ ਦੇ ਨਾਮੀ ਗ੍ਰਾਮੀ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਈਮੇਲ ਆਉਂਦੀ ਹੈ ਕਿ ਜੀ ਸਕੂਲਾਂ ਨੂੰ ਉਡਾ ਦਿਆਂਗੇ, ਤੇ ਜਿੱਦਾਂ ਹੀ ਈਮੇਲ ਪ੍ਰਾਪਤ ਹੁੰਦੀ ਹੈ ਸਕੂਲ ਜਦੇ ਪੁਲਿਸ ਨਾਲ ਸੰਪਰਕ ਸਾਧਦੇ ਨੇ, ਪੁਲਿਸ ਪ੍ਰਸ਼ਾਸਨ ਫਿਰ ਚੌਕਸ ਹੁੰਦਾ ਹੈ, ਮਾਪਿਆਂ ਨਾਲ ਤਾਲਮੇਲ ਕੀਤਾ ਜਾਂਦਾ ਹੈ, ਵੈਨਾਂ, ਬੱਸਾਂ, ਕਾਰਾਂ, ਮਾਪਿਆਂ ਦੇ ਸਕੂਟਰ ਸਾਰਾ ਕੁਝ ਸਕੂਲਾਂ ਦੇ ਮੂਹਰੇ ਆ ਜਾਂਦੇ ਨੇ। ਬੱਚਿਆਂ ਨੂੰ 11 11:30 ਛੁੱਟੀ ਕਰ ਦਿੱਤੀ ਜਾਂਦੀ ਹੈ ਕਿਉਂਕਿ ਸਕੂਲ ਨੂੰ ਉਡਾਉਣ ਦੀ ਧਮਕੀ ਭਰੀ ਈਮੇਲ ਆ ਗਈ ਹੈ। ਇੱਕ ਸਕੂਲ, ਦੋ ਸਕੂਲ, ਤਿੰਨ ਸਕੂਲ ਕਰਦੇ ਕਰਦੇ ਜਲੰਧਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਜਾਂਦੇ ਆ। ਪੁਲਿਸ ਪ੍ਰੈਸ ਕਾਨਫਰੰਸ, ਸਾਰਾ ਕੁਝ ਕੰਟਰੋਲ 'ਚ ਹੈ ਜੀ, ਅਸੀਂ ਛਾਣਬੀਣ ਕਰ ਰਹੇ ਹਾਂ ਜੀ। ਪੰਜਾਬ ਹੁਣ ਸਰ੍ਹੋਂ ਦਾ ਸਾਗ ਤੋੜਨ ਵੀ ਹਰਿਆਣਾ ਜਾਇਆ ਕਰੇਗਾ। ਪੰਜਾਬ ਦੇ ਖੇਤਾਂ ਦੇ ਵਿੱਚੋਂ ਸਰ੍ਹੋਂ ਗਾਇਬ ਹੋ ਗਈ ਹੈ। ਪੰਜਾਬ ਦੀ ਪਹਿਚਾਣ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਪੰਜਾਬ ਦੀ ਪਹਿਚਾਣ ਪੰਜਾਬ ਦੇ ਲਹਿਲਹਾਉਂਦੇ ਖੇਤ, ਸਾਡੀ ਖਾਣ ਪੀਣ ਦੀ ਪਹਿਚਾਣ ਦੇ ਵਿੱਚ ਪੰਜਾਬ ਦੀ ਵਿਲੱਖਣਤਾ ਹੈ ਕਿ ਅਸੀਂ ਇਸ ਨੂੰ ਇੱਕ ਪ੍ਰਤੀਕ ਵਜੋਂ ਉਭਾਰਨ ਦੇ ਵਿੱਚ ਕਾਮਯਾਬ ਹੋਏ ਹਾਂ। ਦੁਨੀਆ ਭਰ ਦੇ ਵਿੱਚ ਪੰਜਾਬ ਦੇ ਇਸ ਖਾਣੇ ਦੀ ਚਰਚਾ ਹੁੰਦੀ ਹੈ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਚਾਟੀ ਵਾਲੀ ਲੱਸੀ, ਮੱਖਣ। ਪਰ ਜੇ ਇਹਦੇ ਵਿੱਚੋਂ ਸਾਗ ਨੂੰ ਕੱਢ ਦਵੋ ਤੇ ਫਿਰ ਇਹ ਸਾਰਾ ਕੁਝ ਬਿਖਰ ਜੇ ਜਾਂਦਾ। ਪਰ ਅੱਜ ਇੱਕ ਕੌੜੀ ਸੱਚਾਈ ਬਣਦੀ ਜਾ ਰਹੀ ਆ ਕਿ ਪੰਜਾਬ ਦੇ ਖੇਤਾਂ ਦੇ ਵਿੱਚ ਹੁਣ ਸਰ੍ਹੋਂ ਦੇ ਫੁੱਲ ਨਹੀਂ ਖਿੜਦੇ, ਹੁਣ ਸਰ੍ਹੋਂ ਲਹਿਰਾਉਂਦੀ ਨਹੀਂ ਦਿਖਦੀ। ਠੀਕ ਹੈ, ਆਪਣੇ ਖਾਣ ਪੀਣ ਜੋਗਾ ਹੋ ਸਕਦਾ ਸਾਗ ਬੀਜਿਆ ਜਾਂਦਾ ਹੋਵੇ ਤੇ ਉਹ ਤੋੜ ਕੇ ਬਾਕੀ ਵਾਹ ਲਿਆ ਜਾਂਦਾ ਹੋਵੇ। ਕੀ ਜਿਸ ਤਰ੍ਹਾਂ ਸਰ੍ਹੋਂ ਦੀ ਖੇਤੀ ਹੁੰਦੀ ਸੀ ਕਿ ਉਸ ਖੇਤੀ ਚੋਂ ਪੰਜਾਬ ਬਹੁਤ ਪਿਛਾਂ ਚਲਾ ਗਿਆ, ਪੰਜਾਬ ਬਹੁਤ ਦੂਰ ਰਹਿ ਗਿਆ। ਇਸੇ ਪਲੇਟਫਾਰਮ ਤੇ ਆਪਾਂ ਇੱਕ ਦਿਨ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਖੇਤੀ ਹੇਠ ਰਕਬਾ ਹੈ, ਉਹ ਸਾਡਾ ਪਿਛਲੇ 5 ਸਾਲਾਂ 'ਚ 30,000 ਏਕੜ ਘਟ ਗਿਆ ਤੇ ਹਰਿਆਣਾ ਦਾ 1.5 ਲੱਖ ਏਕੜ ਵੱਧ ਗਿਆ। ਉਹ ਖੇਤੀ ਹੇਠ ਰਕਬਾ ਆਉਣ ਦਾ ਪਹਿਲੂ ਹੈ, ਪਰ ਜਿੰਨੇ ਖੇਤਾਂ 'ਚ ਅਸੀਂ ਖੇਤੀ ਕਰ ਰਹੇ ਹਾਂ, ਜਿੰਨੇ ਖੇਤ ਸਾਡੇ ਕੋਲ ਹੈਗੇ ਨੇ ਅੱਜ ਪੰਜਾਬ 'ਚ, ਉਹਨਾਂ 'ਚੋਂ ਸਰ੍ਹੋਂ ਲਗਭਗ ਗਾਇਬ ਹੈ। ਤੇ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਸਰ੍ਹੋਂ ਵੀ ਹੋ ਰਹੀ ਹੈ ਤੇ ਸਰ੍ਹੋਂ ਦਾ ਸਾਗ ਵੀ ਹੋ ਰਿਹਾ ਫਿਰ ਤਾਂ। ਬਿਲਕੁਲ ਜੀ, ਅੱਜ ਦੀ ਤਰੀਕ 'ਚ ਪੰਜਾਬ ਦੇ ਅੰਦਰ 1.25 ਲੱਖ ਏਕੜ ਜ਼ਮੀਨ ਹੈ ਜਿੱਥੇ ਸਰ੍ਹੋਂ ਬੀਜੀ ਜਾ ਰਹੀ ਹੈ। ਹੁਣ ਇਹ 1.25 ਲੱਖ ਏਕੜ ਤੁਹਾਨੂੰ ਖਾਸੀ ਲੱਗਦੀ ਹੈ? ਇਸੇ ਪੰਜਾਬ 'ਚ ਕਿਸੇ ਸਮੇਂ 17 ਲੱਖ ਏਕੜ ਸਰ੍ਹੋਂ ਦੀ ਖੇਤੀ ਹੁੰਦੀ ਸੀ, 17 ਲੱਖ ਏਕੜ, ਤੇ ਅੱਜ 1,25,000 ਏਕੜ, 1.25 ਲੱਖ ਏਕੜ। ਫਰਕ ਹੈ ਬਹੁਤ ਜਨਾਬ। ਇਹਦੇ ਪਿੱਛੇ ਜਦੋਂ ਹਰਿਆਣੇ ਨੂੰ ਦੇਖਦੇ ਹਾਂ ਅਸੀਂ, ਤਾਂ ਹਰਿਆਣੇ 'ਚ ਅੱਜ ਦੀ ਤਰੀਕ 'ਚ 21 ਲੱਖ ਏਕੜ ਦੇ ਵਿੱਚ ਸਰ੍ਹੋਂ ਦੀ ਖੇਤੀ ਹੋ ਰਹੀ ਹੈ। ਸਾਡੇ ਨਾਲੋਂ ਖੇਤੀ ਸੈਕਟਰ ਦੇ ਵਿੱਚ ਛੋਟਾ ਹੈ ਹਰਿਆਣਾ, ਪਰ ਸਰ੍ਹੋਂ ਦੇ ਮਾਮਲੇ ਦੇ ਵਿੱਚ ਸਭ ਤੋਂ ਕਿਤੇ ਅੱਗੇ ਨਿਕਲ ਗਿਆ। 21 ਲੱਖ ਏਕੜ ਅੱਜ ਦੀ ਤਰੀਕ 'ਚ ਹਰਿਆਣਾ 'ਚ ਹੋ ਰਹੀ ਹੈ ਔਰ ਰਾਜਸਥਾਨ ਦੇ ਵਿੱਚ 75 ਲੱਖ ਏਕੜ 'ਚ ਸਰ੍ਹੋਂ ਦੀ ਖੇਤੀ ਹੋ ਰਹੀ ਹੈ। ਕੁਝ ਖੇਤੀ ਮਾਹਿਰਾਂ ਦਾ ਤਾਂ ਇਹ ਵੀ ਮੰਨਣਾ ਹੈ ਕਿ ਫਸਲ ਚੱਕਰ ਦੇ ਵਿੱਚੋਂ, ਖਾਸ ਕਰ ਝੋਨਾ ਕਣਕ ਦੇ ਵਿੱਚੋਂ, ਹਰੀ ਕ੍ਰਾਂਤੀ ਤੋਂ ਬਾਅਦ ਪੰਜਾਬ ਹਰਿਆਣਾ ਜਿਵੇਂ ਇਸ ਦਾਇਰੇ 'ਚ ਸੀ, ਕਹਿੰਦੇ ਜੀ ਹਰਿਆਣਾ ਤੇ ਚੋਂ ਨਿਕਲ ਗਿਆ ਲਗਭਗ। ਹਰਿਆਣਾ ਤਾਂ ਹੋਰ ਵੱਖੋ ਵੱਖ ਫਸਲਾਂ ਵਾਲੇ ਪਾਸੇ ਨੂੰ ਮੋੜਾ ਕੱਟ ਗਿਆ, ਜਦੋਂ ਕਿ ਅਜੇ ਵੀ ਉੱਥੇ ਝੋਨਾ ਤੇ ਕਣਕ ਵੱਡੀ ਗਿਣਤੀ 'ਚ ਹੁੰਦਾ ਹੈ, ਪਰ ਤਾਂ ਵੀ ਆਹ ਉਹਦੀ ਉਦਾਹਰਨ ਹੈ ਜੀ, 21 ਲੱਖ ਏਕੜ ਉੱਥੇ ਸਰ੍ਹੋਂ ਬੀਜੀ ਜਾ ਰਹੀ ਹੈ। ਪੰਜਾਬ 'ਚ ਕਹਿੰਦੇ ਮੱਕੀ ਵਾਲੇ ਪਾਸੇ ਨੂੰ ਤਾਂ ਥੋੜ੍ਹਾ ਜਿਹਾ ਮੋੜਾ ਹੋਇਆ, ਪਰ ਕੁੱਲ ਮਿਲਾ ਕੇ ਅਸੀਂ ਹੁਣ ਦੋ ਫਸਲੀ ਚੱਕਰ 'ਚ ਆ, ਤੇ ਉਹ ਹੈ ਝੋਨਾ ਤੇ ਕਣਕ। ਹਾਂ, ਮੱਕੀ, ਆਲੂ, ਕਈ ਸ਼ਹਿਰਾਂ ਦੇ ਨਾਲ ਨਾਲ ਖੇਤਰਾਂ 'ਚ ਮਾੜੀ ਮੋਟੀਆਂ ਸਬਜ਼ੀਆਂ ਭਾਜੀਆਂ ਕੁਝ ਹੋਣ ਲੱਗ ਪਈਆਂ ਜ਼ਿਆਦਾ, ਕਿਉਂਕਿ ਉਹ ਅੱਗੇ ਦੇ ਦਿੰਦੇ ਨੇ ਠੇਕੇ ਟੁੱਕੇ ਤੈਨੂੰ ਬੰਦਾ, ਬਾਹਰ ਵਾਲੇ ਆ ਕੇ ਕਰਦੇ ਨੇ, ਉਹ ਵੱਖਰੀ ਸਵਾਲ ਹੈ। ਪਰ ਸਰ੍ਹੋਂ ਦੇ ਮਾਮਲੇ ਦੇ ਵਿੱਚ ਜਿੱਥੇ ਤੇਲ ਵਾਲੇ ਉਤਪਾਦਨ ਪ੍ਰਭਾਵਿਤ ਹੁੰਦਾ ਕਿ ਅਸੀਂ ਵਿਦੇਸ਼ਾਂ ਦਾ ਰੁੱਖ ਹੈ, ਉੱਥੇ ਦਾਲਾਂ ਦਾ ਵੀ ਇਹਦੇ ਨਾਲ ਮਸਲਾ ਜੁੜਿਆ ਕਿ ਦਾਲਾਂ ਵਾਲੇ ਮਾਮਲੇ 'ਚ ਵੀ ਅਸੀਂ ਬਹੁਤ ਪਿਛਾ ਰਹਿ ਗਏ। ਪੰਜਾਬ 'ਚ ਹੁਣ ਲਗਭਗ ਦਾਲਾਂ ਦੀ ਪੈਦਾਵਾਰ ਬਹੁਤ ਥੋੜ੍ਹੀ ਰਹਿ ਗਈ ਹੈ। ਉਹਦੀ ਚਾਹੇ ਉਹ ਮਤਲਬ ਅੱਗੇ ਹਰਹਰ ਦੀ ਦਾਲ ਬਹੁਤ ਵੱਡੀ ਗਿਣਤੀ 'ਚ ਹੁੰਦੀ ਸੀ ਪੰਜਾਬ 'ਚ, ਛਟੀਆਂ ਅਸੀਂ ਦੇਖਣਾ ਕਿ ਉਹ ਫਿਰ ਘਰਾਂ 'ਚ ਬਾਲਣ ਦੇ ਰੂਪ 'ਚ ਵੀ ਵਰਤੀਆਂ ਜਾਂਦੀਆਂ ਸੀ। ਪਰ ਹੁਣ ਕਈ ਫਸਲੀ ਤਾਂ ਅਜਿਹੀਆਂ ਨੇ ਕਿ ਜਿਹੜਾ ਸੰਭਾਲਣਾ, ਉਹਦਾ ਮੰਡੀਕਰਨ ਕਰਨਾ, ਇਹ ਵੱਡਾ ਮਸਲਾ ਹੈ।
ਜਿਨ੍ਹਾਂ ਦੇ ਵਿੱਚੋਂ ਸਰ੍ਹੋਂ ਵੀ ਇੱਕ ਪਹਿਲੂ ਹੈ। ਕਣਕ ਤੇ ਝੋਨਾ ਗਰੰਟਡ ਮੰਨਿਆ ਜਾਣ ਲੱਗਿਆ ਹੈ ਪੰਜਾਬ ਦੇ ਵਿੱਚ ਕਿ ਠੀਕ ਹੈ, ਤਾਂ ਵੇਚ ਕੇ ਸਾਨੂੰ ਖਰੇ ਪੈਸੇ ਮਿਲ ਜਾਣੇ, MSP ਦੇ ਉੱਤੇ ਗਰੰਟੀ ਹੈਗੀ, ਜਦੋਂ ਕਿ ਕਣਕ ਦੇ ਮੁਕਾਬਲੇ ਸਰ੍ਹੋਂ ਦੀ ਖੇਤੀ ਸਸਤੀ ਹੈ, ਪਰ ਫਸਲ ਦੇ ਉੱਤੇ ਖਰੀਦ ਦੀ ਗਰੰਟੀ ਦਾ ਮਸਲਾ ਹੈ। MSP ਤੈਅ ਹੁੰਦੀ ਹੈ, ਪਰ MSP ਤੇ ਖਰੀਦ ਨਹੀਂ ਹੁੰਦੀ। ਜੇ MSP ਤੇ ਖਰੀਦ ਦੀ ਗਰੰਟੀ ਹੋਵੇ, ਜਦੋਂ ਕਿ ਕਈ ਵਾਰ ਤਾਂ ਇਹ ਵੀ ਹੁੰਦਾ ਕਿ ਸਰ੍ਹੋਂ ਤੈਅ ਰੇਟ ਤੋਂ ਵੀ ਵੱਧ ਵਿਕ ਜਵੇ, ਤੇ ਕਈ ਵਾਰ ਸਥਿਤੀ ਇਹ ਹੁੰਦੀ ਹੈ ਕਿ ਰੁਲ ਜਾਂਦੀ ਹੈ। ਤੇ ਕੁੱਲ ਮਿਲਾ ਕੇ ਬੰਦਾ ਦੁਵਿਧਾ 'ਚ ਪੈਣ ਦੀ ਬਜਾਏ ਉਸ ਨੇ ਝੋਨੇ ਤੇ ਕਣਕ ਨੂੰ ਪਹਿਲ ਕਦਮੀ ਦਿੱਤੀ। ਤੇ ਅੱਜ ਦੀ ਤਰੀਕ ਦੇ ਵਿੱਚ ਜਦੋਂ ਕਿ ਮੰਡੀ ਬੋਰਡ ਸਾਡਾ ਅਜਿਹਾ ਜਿਹੜਾ ਡੱਬਾ ਬੰਦ ਸਾਗ ਵਿਦੇਸ਼ਾਂ ਨੂੰ ਭੇਜਦਾ ਹੈ, ਕੁਝ ਕੰਪਨੀਆਂ ਜਾਂ ਕੁਝ ਕੁ ਨਿੱਜੀ ਵਿਅਕਤੀਆਂ ਨੇ, ਉਹ ਮਤਲਬ ਖਾਸ ਕਰਕੇ ਬੱਚੀਆਂ ਤੱਕ ਨੇ ਵੀ ਇਹ ਪਹਿਲ ਕਦਮੀ ਕੀਤੀ ਹੈ ਕਿ ਉਹਨਾਂ ਨੇ ਆਪਣੀ ਇੱਕ ਸੰਸਥਾ ਬਣਾਈ ਜਾਂ ਆਪਣੀ ਇੱਕ ਕੰਪਨੀ ਬਣਾਈ ਤੇ ਉਹਦੇ ਰਾਹੀਂ ਬਕਾਇਦਾ ਉਹ ਠੇਕੇ ਤੇ ਖੇਤੀ ਕਰਾਉਂਦੇ ਨੇ ਕਿ ਸਾਡੀ ਮਰਜ਼ੀ ਦੀ ਆ ਬਾਈ, ਸਾਗ ਉਗਾ ਕੇ ਦੇ ਦਿਓ ਸਾਨੂੰ, ਤੇ ਉਹ ਤੋਂ ਬਾਅਦ ਅਸੀਂ ਉਹਨੂੰ ਡੱਬਾ ਬੰਦ ਕਰਕੇ ਬਾਹਰ ਭੇਜਣਾ। ਸੋ ਉਹ ਪ੍ਰਕਿਰਿਆ ਹੈਗੀ ਹੈ, ਉਹਦੇ ਵਿੱਚ ਸਾਡਾ ਕਾਫੀ ਸਥਾਨ ਹੈਗਾ, ਪਰ ਜਦੋਂ ਓਵਰਆਲ ਪੂਰਨ ਖੇਤੀ ਦੇ ਸਟਰਕਚਰ ਨੂੰ ਦੇਖਦੇ ਹਾਂ ਤਾਂ ਉਹ 'ਚ ਅਸੀਂ ਬਹੁਤ ਪਿਛਾਂ ਚਲੇ ਗਏ ਹਾਂ ਸਰ੍ਹੋਂ ਦੇ ਮਾਮਲੇ 'ਚ। ਤੇ ਫਿਰ ਜਦੋਂ ਸਰ੍ਹੋਂ ਬੀਜਣੀ ਹੋਣੀ, ਫਿਰ ਨਾ ਸਰ੍ਹੋਂ ਜੰਮਣੀ ਆ, ਨਾ ਉੱਗਣੀ ਆ, ਨਾ ਸਰ੍ਹੋਂ ਦਾ ਸਾਗ ਹੋਣਾ। ਇਸ ਲਈ ਭਾਈ ਪੰਜਾਬ ਦੇ ਖੇਤਾਂ ਦੇ ਵਿੱਚ ਹੁਣ ਸਰ੍ਹੋਂ ਗਾਇਬ ਹੈ, ਤੇ ਇਹ ਨਾ ਹੋਵੇ ਕਿ ਆਉਂਦੇ ਦਿਨਾਂ 'ਚ ਸਾਨੂੰ ਸਾਗ ਤੋੜਨ ਵੀ ਗਵਾਂਢੀ ਸੂਬੇ ਹਰਿਆਣਾ, ਰਾਜਸਥਾਨ ਜਾਣਾ ਪਿਆ ਕਰੇ। ਇਹਦੇ ਤੇ ਗੌਰ ਕਰਨ ਦੀ ਲੋੜ ਹੈ। ਕੈਪਟਨ ਅਮਰਿੰਦਰ ਸਿੰਘ ਪੂਰੀ ਤਰ੍ਹਾਂ ਚਰਚਾ 'ਚ ਨੇ। ਦੋ ਇੰਟਰਵਿਊਆਂ ਦੇ ਵਿੱਚ ਦੋ ਗੱਲਾਂ ਤੇ ਜ਼ੋਰ। ਇੱਕ ਗੱਲ ਕਿ ਭਾਜਪਾ ਭੁੱਲ ਜਵੇ ਪੰਜਾਬ 'ਚ ਐ ਸਰਕਾਰ ਬਣਾ ਲੂਗੀ, 15 ਸਾਲ ਨਹੀਂ ਬਣਦੀ, ਅਕਾਲੀ ਬੀਜੇਪੀ ਗੱਠਜੋੜ ਕਰਨਾ ਪਊਗਾ। ਦੂਜੀ ਗੱਲ, ਮੈਨੂੰ ਕੋਈ ਪੁੱਛਦਾ ਨਹੀਂਗਾ ਭਾਜਪਾ 'ਚ, ਸਾਡੀ ਕੋਈ ਪੁੱਛ ਪ੍ਰਤੀਤ ਨਹੀਂ, ਤੇ ਮੈਂ ਕਾਂਗਰਸ ਨੂੰ ਮਿਸ ਕਰਦਾ। ਇਹ ਦੋ ਗੱਲਾਂ ਕੈਪਟਨ ਦੇ ਹਵਾਲੇ ਨਾਲ ਖੂਬ ਚੱਲੀਆਂ। ਭਾਜਪਾਈ ਲੀਡਰਸ਼ਿਪ ਨੇ ਅਮਰਿੰਦਰ ਦੇ ਬਿਆਨ ਨੂੰ ਕਿਤੇ ਵੀ ਕੱਟਣ ਦੀ ਪਹਿਲਕਦਮੀ ਨਹੀਂ ਕੀਤੀ, ਜਦੋਂ ਕਿ ਗਾਹੇ ਬਗਾਹੇ ਭਾਜਪਾ ਦੇ ਪੁਰਾਣਾ ਕੈਡਰ ਇਹ ਕਹਿੰਦਾ ਰਿਹਾ ਕਿ ਜੀ ਅਸੀਂ ਤਾਂ ਇਕੱਲਿਆਂ ਲੜਨਾ, 117 ਤੇ ਲੜਨਾ, akali dal ਨਾਲ ਗੱਠਜੋੜ ਦਾ ਕੋਈ ਮਤਲਬ ਹੀ ਨਹੀਂ। ਪਰ ਅਮਰਿੰਦਰ ਸਿੰਘ ਦੀ ਇਸ ਪਹਿਲਕਦਮੀ ਦੇ ਮਾਇਨੇ ਇਹ ਵੀ ਕੱਢੇ ਜਾ ਰਹੇ ਨੇ ਕਿ ਕਿਤੇ ਕਿ ਕੋਈ ਤੈਅ ਰਣਨੀਤੀ ਤਹਿਤ akali dal ਨਾਲ ਜਾਂ ਭਾਜਪਾ ਦੀ ਇੱਕ ਟੀਮ ਦੇ ਹਵਾਲੇ ਨਾਲ ਇਹ ਮਾਹੌਲ ਬਣਾਉਣ ਦੀ ਪ੍ਰਕਿਰਿਆ ਤਾਂ ਨਹੀਂ ਕਿ ਕਿਸੇ ਤਰ੍ਹਾਂ ਗੱਠਜੋੜ ਹੋਵੇ। ਦੂਸਰੇ ਪਾਸੇ ਬਰਾਬਰ ਹੀ ਗੱਲ ਕਾਂਗਰਸ ਨੂੰ ਮਿਸ ਕਰਨ ਦੀ, ਕਾਂਗਰਸ ਮੇਰਾ ਪਰਿਵਾਰ ਹੈ, ਇੱਥੇ ਤਾਂ ਫੈਸਲੇ ਲੈਣ ਲੱਗਿਆ ਸਾਨੂੰ ਪੁੱਛਦੇ ਹੀ ਨਹੀਂ, ਉੱਥੇ ਤਾਂ ਫੋਨ ਕਰਨ ਤੇ ਮੈਨੂੰ ਸਮਾਂ ਮਿਲ ਜਾਂਦਾ ਸੀ ਮਿਲਣ ਦਾ, ਮੇਰੇ ਕੋਲ ਪੰਜਾਬ ਤੋਂ ਵੱਧ ਕਿਹਦੇ ਕੋਲ ਤਜਰਬਾ ਹੈ ਸਿਆਸੀ ਤੌਰ ਤੇ, ਮੈਨੂੰ ਤਾਂ ਪਟਿਆਲੇ 'ਚ ਉਮੀਦਵਾਰ ਬੀਜੇਪੀ ਨੇ ਤੈਅ ਕਰਨਾ ਤਾਂ ਵੀ ਨਹੀਂ ਪੁੱਛਦੇ, ਪੰਜਾਬ 'ਚ 2027 'ਚ ਕੀ ਕਰਨਾ ਮੈਨੂੰ ਤਾਂ ਪੁੱਛਣਾ ਕੀ ਹੈ।
ਇਸ ਤਰੀਕਾਕਾਰ ਨਾਲ ਕਾਂਗਰਸ ਦੀ ਤਾਰੀਫ, ਕਾਂਗਰਸ ਦੀ ਯਾਦ, ਇਹ ਵੀ ਸਵਾਲ ਨਾਲ ਖੜਾ ਹੋ ਗਿਆ। ਪਰ ਇਹ ਗੱਲ ਅਮਰਿੰਦਰ ਤੱਕ ਨਹੀਂ ਰੁਕੀ। ਹੁਣ ਮੋੜਵਾਂ ਜਵਾਬ ਕਾਂਗਰਸ ਵੱਲੋਂ ਵੀ ਆਉਣ ਲੱਗਿਆ। ਉਹ ਪਹਾੜੀ ਖੇਤਰ ਜਿਹਾ ਹੁੰਦਾ ਜਾਂ ਖੂਹ ਖਾ ਜਿਹਾ ਹੁੰਦਾ, ਉਹ 'ਚ ਤੁਸੀਂ ਬੋਲੋ ਤਾਂ ਤੁਹਾਡੀ ਆਵਾਜ਼ ਤੁਹਾਨੂੰ ਵਾਪਸ ਸੁਣਦੀ ਆ। ਇਹ ਉਸ ਤਰ੍ਹਾਂ ਦਾ ਲੱਗਦਾ ਕਿ ਹੁਣ ਅਮਰਿੰਦਰ ਨੂੰ ਆਪਣੀ ਆਵਾਜ਼ ਵਾਪਸ ਆਉਣ ਲੱਗ ਪਈ ਕਿ ਇਸੇ ਕੰਮ ਲਈ ਇਹ ਗੂੰਜੀ ਸੀ ਆਵਾਜ਼ ਕਿ ਹਾਂ, ਕਾਂਗਰਸ ਨੂੰ ਮੈਂ ਮਿਸ ਕਰਦਾ। ਸੁਖਜਿੰਦਰ ਰੰਧਾਵਾ ਮੈਂਬਰ ਪਾਰਲੀਮੈਂਟ ਨੇ, ਪੰਜਾਬ ਦੇ ਵਿੱਚ ਪਿਛਲੀ ਚੰਨੀ ਸਰਕਾਰ ਦੇ ਵਿੱਚ ਉਪ ਮੁੱਖ ਮੰਤਰੀ ਰਹੇ ਨੇ, ਮੁੱਖ ਮੰਤਰੀ ਲਈ ਦਾਅਵੇਦਾਰ ਸੀ, ਬਣਦੇ ਬਣਦੇ ਤਾਂ ਉਹ ਵੀ ਰਹਿ ਗਏ ਸੀ, ਨਾਮ ਤਾਂ ਉਹਨਾਂ ਦਾ ਵੀ ਚੱਲ ਪਿਆ ਸੀ। ਸੁਖਜਿੰਦਰ ਰੰਧਾਵਾ ਪਰ ਕੈਪਟਨ ਅਮਰਿੰਦਰ ਦੇ ਖਾਸਮ ਖਾਸ ਚੋਂ ਇੱਕ ਰਹੇ ਨੇ। ਅਮਰਿੰਦਰ ਦੀ ਗੁੱਡ ਬੁੱਕ ਦਾ ਸਭ ਤੋਂ ਮੁੱਢਲਾ ਨਾਮਾਂ ਦੇ ਵਿੱਚੋਂ ਜੇ ਕੋਈ ਨਾਂ ਹੈ ਤਾਂ ਉਹ ਸੁਖਜਿੰਦਰ ਰੰਧਾਵਾ ਦਾ ਹੈ। ਪਰ ਜਦੋਂ ਮੋੜਾ ਕੱਟਿਆ, ਸਾਡੀ ਖੇਡ ਹੋਈ, ਸਾਰਾ ਟੁੱਟ ਭੱਜ ਹੋਈ, ਤਾਂ ਉਸ ਦੇ ਵਿੱਚ ਅਮਰਿੰਦਰ ਦੇ ਸਾਹਮਣੇ ਖਲੋਣ ਵਾਲਿਆਂ ਦੇ ਵਿੱਚ ਸੁਖਜਿੰਦਰ ਰੰਧਾਵਾ ਵੀ ਸੀ। ਸ਼ਾਇਦ ਉਸ ਸਮੇਂ ਅਮਰਿੰਦਰ ਨੂੰ ਝਟਕਾ ਵੀ ਲੱਗਿਆ ਹੋਵੇ। ਪਰ ਉਹ ਸੁਖਜਿੰਦਰ ਰੰਧਾਵਾ ਅਮਰਿੰਦਰ ਸਿੰਘ ਦੀ ਪਹਿਲੀ ਇੰਟਰਵਿਊ ਤੇ, ਅਮਰਿੰਦਰ ਸਿੰਘ ਦੀ ਦੂਜੀ ਇੰਟਰਵਿਊ ਤੇ ਬੋਲਦੇ ਨਹੀਂ ਕੁਛ, ਚੁੱਪ ਰਹਿ ਜਾਂਦੇ ਨੇ। ਪਰ ਪਿਛਲੇ ਦਿਨੀ ਉਹ ਦਿੱਲੀ ਗਏ। ਦਿੱਲੀ ਇੱਕ ਸਾਂਝੀ ਇਹਨਾਂ ਦੀ ਰੈਲੀ ਸੀ, ਮੀਟਿੰਗ ਸੀ। ਉਹ ਤੋਂ ਬਾਅਦ ਆ ਕੇ ਉਹਨਾਂ ਦਾ ਰੁਖ ਬਦਲ ਗਿਆ। ਵੈਸੇ ਤਾਂ ਸੈਸ਼ਨ ਦੇ ਦੌਰਾਨ ਵੀ ਉਹ ਦਿੱਲੀ 'ਚ ਹੁੰਦੇ ਨੇ। ਸੋ ਕੀ ਦਿੱਲੀ ਹਾਈ ਕਮਾਂਡ ਤੋਂ, ਕਾਂਗਰਸ ਹਾਈ ਕਮਾਂਡ ਤੋਂ ਕੀ ਸੁਖਜਿੰਦਰ ਰੰਧਾਵਾ ਨੂੰ ਕੋਈ ਇਸ਼ਾਰਾ ਮਿਲਿਆ? ਸੁਖਜਿੰਦਰ ਰੰਧਾਵਾ ਨੇ ਇੱਕ ਇੰਟਰਵਿਊ ਕੀਤੀ ਤੇ ਉਸ ਇੰਟਰਵਿਊ 'ਚ ਅਮਰਿੰਦਰ ਸਿੰਘ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਤੇ। ਯਾਰਾਂ ਦਾ ਯਾਰ, ਮਿੱਤਰਾਂ ਦਾ ਮਿੱਤਰ, ਦੁਸ਼ਮਣਾਂ ਦਾ ਦੁਸ਼ਮਣ, ਸਟੈਂਡ ਲੈਣ 'ਚ ਮਾਹਰ, ਜਿਸ ਗੱਲ ਤੇ ਅੜ ਗਿਆ ਉੱਥੇ ਖੜ ਗਿਆ। ਕਹਿੰਦੇ ਇਹੀ ਅੜ ਗਿਆ ਤੇ ਖੜ ਗਿਆ ਕਰਕੇ ਬੀਜੇਪੀ ਉਹਨਾਂ ਨੂੰ ਮੂਹਰੇ ਨਹੀਂ ਲਾ ਰਹੀ। ਵੈਸੇ ਤਾਂ ਉਮਰ ਦਰਾਜ਼ ਹੋ ਗਏ, ਬਹੁਤ ਸਿਆਸਤ ਕਰ ਲਈ, ਪੰਜਾਬ 'ਚ ਦੋ ਵਾਰ ਮੁੱਖ ਮੰਤਰੀ ਬਣ ਲਏ ਹੈਂ, ਕੇਂਦਰੀ ਤੋਂ ਲੈ ਕੇ ਸੂਬੇ ਸਿਆਸਤ ਸਰਗਰਮ ਰਹਿ ਲਏ, ਘਰ ਵਾਲੀ ਕੇਂਦਰ 'ਚ ਮੰਤਰੀ ਬਣ ਲਈ, ਸਾਰਾ ਕੁਛ, ਹੁਣ ਹੋਰ ਕੀ ਹੈ? ਪਰ ਕਹਿੰਦੇ ਬੀਜੇਪੀ ਨੂੰ ਇਹ ਵੀ ਰਿਕਾਰਡ ਪਤਾ ਹੈ ਅਮਰਿੰਦਰ ਸਿੰਘ ਦਾ ਕਿ ਅਮਰਿੰਦਰ ਸਿੰਘ ਨੂੰ ਜੇ ਤਾਕਤ ਦੇ ਦਿਓ ਤਾਂ ਫਿਰ ਉਸ ਤਾਕਤ ਨੂੰ ਆਪਣੇ ਹਿਸਾਬ ਨਾਲ ਵਰਤਦੇ ਨੇ, ਆਪਣੇ ਆਕਾਵਾਂ ਨੂੰ, ਤਾਕਤ ਦੇਣ ਵਾਲਿਆਂ ਨੂੰ, ਅਹੁਦੇ ਦੇਣ ਵਾਲਿਆਂ ਨੂੰ ਨਹੀਂ ਪੁੱਛਦੇ। ਕਾਂਗਰਸ 'ਚ ਪੁੱਗਿਆ ਵੀ, ਚੱਲਿਆ ਵੀ ਉਹਨਾਂ ਦਾ, ਪਰ ਬੀਜੇਪੀ ਕਹਿੰਦੇ ਇਹ ਸਹਿਣ ਨਹੀਂ ਕਰ, ਇਸ ਲਈ ਕਹਿੰਦੇ ਉੱਥੇ ਜਾ ਕੇ ਸਿਰਫ ਇੱਕ ਆਮ ਲੀਡਰ ਵਾਂਗ ਰਹਿ ਗਏ। ਸ਼ਾਮਲ ਕਰਨ ਲੱਗੇ ਤਾਂ ਜੀ ਬਹੁਤ ਚੜਾਇਆ ਝਾੜ ਤੇ ਕਿ ਲੈ ਵੀ ਬੱਲੇ ਬੱਲੇ, ਪਾਰਟੀ ਵੀ ਮਰਜ ਕਰਾ, ਸਾਰਾ ਕੁਝ। ਜਦੋਂ ਕਿ ਉਹ ਤੋਂ ਬਾਅਦ ਸੁਨੀਲ ਜਾਖੜ ਆਏ, ਸੁਨੀਲ ਜਾਖੜ ਨੂੰ ਪ੍ਰਧਾਨਗੀ ਮਿਲ ਗਈ, ਪਰ ਜਦੋਂ ਕਿ ਨਾ ਖੁਸ਼ ਉਹ ਵੀ ਨੇ ਪ੍ਰਧਾਨਗੀ ਮਿਲਣ ਤੋਂ ਬਾਅਦ ਵੀ, ਅਸਤੀਫਾ ਵੀ ਦੇ ਚੁੱਕੇ ਨੇ ਪ੍ਰਧਾਨਗੀ ਤੋਂ, ਪਰ ਹਜੇ ਵੀ ਪ੍ਰਧਾਨਗੀ ਚੱਲੀ ਜਾਂਦੀ ਹੈ। ਪਰ ਅਮਰਿੰਦਰ ਸਿੰਘ ਨੂੰ ਤਾਂ ਉਹ ਵੀ ਨਹੀਂ ਮਿਲੀ ਕਿ ਮਿਲ ਜਵੇ ਕੋਈ ਉਹਦਾ ਫਿਰ ਛੱਡਣ ਦੀ ਗੱਲ ਆਵੇ।
ਸੋ ਇਸ ਲਈ ਅਮਰਿੰਦਰ ਸਿੰਘ ਨੂੰ ਬੀਜੇਪੀ ਸਮਝਦੀ ਹੈ ਤਾਂ। ਤੇ ਹੁਣ ਇੱਧਰ ਸੁਖਜਿੰਦਰ ਰੰਧਾਵਾ ਦੀ ਤਾਰੀਫ, ਕੀ ਇਹ ਇਕੱਲੇ ਸੁਖਜਿੰਦਰ ਰੰਧਾਵਾ ਦੀ ਤਾਰੀਫ ਹੈ ਕਿ ਹਾਈ ਕਮਾਂਡ ਦੇ ਇਸ਼ਾਰੇ ਤੇ ਤਾਰੀਫ ਹੈ? ਅਮਰਿੰਦਰ ਦੀ ਯਾਦ ਕਾਂਗਰਸ ਨੂੰ ਵੀ ਓਨੀ ਆ ਰਹੀ ਹੈ ਜਿੰਨੀ ਕਾਂਗਰਸ ਨੂੰ ਅਮਰਿੰਦਰ ਯਾਦ ਕਰ ਰਹੇ ਨੇ। ਕੀ ਕੈਪਟਨ ਅਮਰਿੰਦਰ ਤੇ ਕਾਂਗਰਸ ਇੱਕ ਦੂਜੇ ਦੀ ਜ਼ਰੂਰਤ ਬਣਦੇ ਜਾ ਰਹੇ ਨੇ? ਮੁੱਖ ਮੰਤਰੀ ਦੇ ਦਾਅਵੇਦਾਰ ਚਰਨਜੀਤ ਸਿੰਘ ਚੰਨੀ, ਮੁੱਖ ਮੰਤਰੀ ਦੇ ਦਾਅਵੇਦਾਰ ਸੁਖਜਿੰਦਰ ਰੰਧਾਵਾ, ਮੁੱਖ ਮੰਤਰੀ ਦੇ ਦਾਅਵੇਦਾਰ ਕਹਿੰਦੇ ਜੀ ਪ੍ਰਗਟ ਸਿੰਘ ਵੀ ਦੌੜ 'ਚ, ਪ੍ਰਤਾਪ ਸਿੰਘ ਬਾਜਵਾ ਵੀ ਦੌੜ 'ਚ ਹੈ। ਤੇ ਇਹਦੇ ਵਿੱਚ ਜੀ ਕਹਿੰਦੇ ਜੀ ਨਾ ਤਾਂ ਮਤਲਬ ਕਿ ਇਹਦਾ ਵੀ ਚੱਲੀ ਜਾਂਦਾ ਜੀ, ਨਵਜੋਤ ਸਿੱਧੂ ਦਾ ਵੀ ਜੀ। ਸੋ ਇਸ ਲਈ ਕਹਿੰਦੇ ਦਾਅਵੇਦਾਰ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਨੇ, ਤੇ ਇਸ ਲਈ 6 ਨਾਮ ਤਾਂ ਉਹ ਨੇ ਜਿਹੜੇ ਦੌੜ 'ਚ ਨੇ, ਤੇ 6 ਦਾ ਆਪਸ 'ਚ ਉਵੇਂ ਕਨੈਕਸ਼ਨ ਨਹੀਂ ਹੈਗਾ ਕੋਈ ਕਿ ਹਾਂ ਇੱਕ ਝੰਡੇ ਥੱਲੇ ਇਕੱਠੇ ਹੋਣਗੇ, 6 ਚੋਂ ਕਿਸੇ ਨੂੰ ਬਣਾ ਦਿਓ ਜੀ, ਸਾਨੂੰ ਮਨਜ਼ੂਰ ਆ ਪੰਜਾਂ ਨੂੰ, ਇਦਾਂ ਦਾ ਨਹੀਂ ਹੋਣ ਵਾਲਾ। ਜੇ ਦੋ ਇੱਕ ਪਾਸੇ ਹੋਣਗੇ ਤਾਂ ਚਾਰ ਤਾਂ ਇੱਕ ਪਾਸੇ ਹੋਣਗੇ। ਅਜਿਹੇ 'ਚ ਅਮਰਿੰਦਰ ਦੀ ਜ਼ਰੂਰਤ ਤਾਂ ਨਹੀਂ ਸਮਝਣ ਲੱਗੀ ਕਾਂਗਰਸ ਤੇ ਉਹਨਾਂ ਦੇ ਲੀਡਰ, ਕਿ ਇਹਦੇ ਨਾਲ ਤਾਂ ਉਹਦੇ ਝੰਡੇ ਥੱਲੇ ਠੀਕ ਸੀ, ਘੱਟੋ ਘੱਟ ਰਾਜ ਭਾਗ ਤਾਂ ਮੰਨ ਰਹੇ ਸੀ। ਜਾਂ ਪੰਜਾਬ ਦੇ ਵਿੱਚ ਜਿਹੜੀ ਚਿਹਰੇ ਦੀ ਸਿਆਸਤ ਹੈ, ਸੁਖਜਿੰਦਰ ਰੰਧਾਵਾ ਨੇ ਇੱਕ ਵਾਰ ਇਸ਼ਾਰਾ ਵੀ ਕੀਤਾ, ਕਹਿੰਦੇ ਜੀ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਕੋਈ ਅਜਿਹਾ ਲੀਡਰ ਦੱਸੋ ਜਿਹਦੀ ਸਾਰੇ ਹੋਂਦ ਮੰਨਦੇ ਹੋਣ। ਮਤਲਬ ਪੰਜਾਬ 'ਚ ਹੁਣ ਕੋਈ ਅਜਿਹਾ ਸਿਆਸੀ ਚਿਹਰਾ ਨਹੀਂ ਹੈ ਜਿਸ ਦੇ ਨਾਂ ਦੇ ਉੱਤੇ ਸਿਆਸਤ ਕੀਤੀ ਜਾਵੇ, ਜਦੋਂ ਕਿ ਵਿਧਾਨ ਦੇ ਅਨੁਸਾਰ, ਸੰਵਿਧਾਨ ਦੇ ਅਨੁਸਾਰ, ਚੋਣ ਪ੍ਰਕਿਰਿਆ ਦੇ ਅਨੁਸਾਰ ਵਿਧਾਨ ਸਭਾ ਦੇ ਮੈਂਬਰਾਂ ਦਾ ਉਹਨਾਂ ਦਾ ਲੀਡਰ ਚੁਣਿਆ ਜਾਣਾ ਹੁੰਦਾ ਹੈ, ਸਾਰੇ ਐਮਐਲਏ ਬਰਾਬਰ ਹੁੰਦੇ ਨੇ, ਮੁੱਦਿਆਂ ਦੀ ਲੜਾਈ ਹੋਣੀ ਚਾਹੀਦੀ ਹੈ, ਹੈ ਨਾ, ਨਿਯਮਾਂ ਤਹਿਤ ਚੋਣ ਹੋਣੀ ਚਾਹੀਦੀ ਹੈ। ਪਰ ਇੱਥੇ ਸਭ ਨੂੰ ਪਤਾ ਕਿ ਚਿਹਰਿਆਂ ਦੇ ਉੱਤੇ ਲੜਾਈ ਹੁੰਦੀ ਹੈ, ਚਿਹਰਾ ਬਣਾ ਕੇ ਮੁੱਦੇ ਦੀ ਥਾਂ ਦੇ ਉੱਤੇ ਵਿਅਕਤੀ ਵਿਸ਼ੇਸ਼ ਨੂੰ ਕੇਂਦਰਿਤ ਕਰਕੇ ਚੋਣ ਹੁੰਦੀ ਹੈ। ਸੋ ਕੀ ਕਾਂਗਰਸ ਇਹ ਲੱਗਣ ਲੱਗਿਆ ਕਾਂਗਰਸ ਨੂੰ ਕਿ ਸਾਡਾ ਤਾਂ ਖਿੱਲਰ ਗਿਆ ਕੰਮ, ਜਿਨ੍ਹਾਂ ਨੂੰ ਐਮਪੀ ਚੋਣਾਂ 'ਚ ਲੱਗਣ ਲੱਗਿਆ ਸੀ ਕਿ ਆਪਣੇ ਆਪੇ ਪੈਰ ਥੱਲੇ ਬਟੇਰ ਆ ਰਿਹਾ, ਉਸ ਦੀ ਥਾਂ ਦੇ ਉੱਤੇ ਹੁਣ ਲੱਗਣ ਲੱਗਿਆ ਕਿ ਖਿੱਲਰ ਗਿਆ ਕੰਮ। ਬੀਜੇਪੀ ਵੀ ਚਰਚਾ 'ਚ ਪੰਜਾਬ 'ਚ, akali dal ਵੀ ਪੂਰੀ ਜਦੋਜਹਿਦ ਨਾਲ ਉੱਪਰ ਉੱਠ ਰਿਹਾ ਹੈ, ਆਮ ਆਦਮੀ ਪਾਰਟੀ ਵੀ ਸੱਤਾ ਦੇ ਦਮ ਤੇ ਭੱਜੀ ਫਿਰਦੀ ਹੈ, ਤੇ ਕਾਂਗਰਸ ਖਿੱਲਰੀ ਖਿੱਲਰੀ ਮਹਿਸੂਸ ਕਰਦੀ ਹੈ। ਉਸ ਖਿੱਲਰੇਪਣ 'ਚੋਂ ਵੀ ਅਮਰਿੰਦਰ ਚੇਤੇ ਆ ਰਹੇ ਨੇ, ਤੇ ਹਾਈ ਕਮਾਂਡ ਨੂੰ ਵੀ ਲੱਗਣ ਲੱਗਿਆ ਕਿ ਅਮਰਿੰਦਰ ਨੂੰ ਲਿਆਈਏ। ਕੀ ਇਹ ਪਹੁੰਚ ਅਪਰੋਚ ਤੋਂ ਪਹਿਲਾਂ ਮਾਹੌਲ ਸੁਖਾਵਾਂ ਬਣਾਇਆ ਜਾ ਰਿਹਾ? ਖੂਬ ਚਰਚਾ ਜਨਾਬ, ਤੇ ਚਰਚਾ ਕਿੱਥੇ ਜਾ ਕੇ ਰੁਕੂਗੀ ਇਹ ਦੇਖਣ ਵਾਲੀ ਗੱਲ ਹੈ। ਪਰ ਇਹ ਗੱਲ ਦਰੁਸਤ ਹੈ ਕਿ ਕੀ ਅੱਜ ਦੀ ਤਰੀਕ 'ਚ ਕੈਪਟਨ ਤੇ ਕਾਂਗਰਸ ਇੱਕ ਦੂਜੇ ਦੀ ਜ਼ਰੂਰਤ ਬਣ ਗਏ ਨੇ, ਜਾਂ ਬਾਦਲ ਕੈਪਟਨ ਤੋਂ ਬਾਅਦ ਪੰਜਾਬ ਕੋਲ ਕੋਈ ਸਿਆਸੀ ਚਿਹਰਾ ਨਹੀਂ? ਪੰਜਾਬ 'ਚ ਹੋ ਕੀ ਰਿਹਾ ਜੀ?
ਪੰਜਾਬ ਦੇ ਵਿੱਚ ਇੱਕ ਸਰਕਾਰ ਹੈ, ਸਰਕਾਰ ਦੇ ਕੋਲ ਇੱਕ ਮੁੱਖ ਮੰਤਰੀ ਹੈ, ਮੁੱਖ ਮੰਤਰੀ ਕੋਲੇ ਗ੍ਰਹਿ ਵਿਭਾਗ ਹੈ, ਗ੍ਰਹਿ ਵਿਭਾਗ ਦੇ ਅਧੀਨ ਪੁਲਿਸ ਹੈ। ਇੱਕ ਪਾਸੇ ਪੰਜਾਬ ਦੇ ਵਿੱਚ ਪੁਲਿਸ ਰਾਜ ਦਾ ਪਹਿਲੂ ਉੱਭਰਦਾ, ਪੁਲਿਸ ਵੱਲੋਂ ਚੋਣ ਪ੍ਰਕਿਰਿਆ ਤੋਂ ਲੈ ਕੇ ਰਾਜਨੀਤਿਕ ਤੌਰ ਤੇ ਵਿਅਕਤੀਆਂ ਨੂੰ ਤੰਗ ਕਰਨ ਦਾ ਮੁੱਦਾ ਉੱਭਰਦਾ। ਫੜੋ ਫੜੀ, ਢੋਆ ਢਵਾਈ, ਖਿੱਚੋ ਧੋਈ, ਭੰਨ ਤੋੜ, ਗਿੱਟਾ ਗੋਡਾ, ਗੋਲੀ ਮਾਰ, ਹੈ ਨਾ, ਗੈਂਗਸਟਰ ਬਨਾਮ ਗੈਂਗਸਟਰ ਕਰ, ਇਹੋ ਜਿਹਾ ਖੇਡ ਖਾਕੀ ਦੇ ਹਵਾਲੇ ਦੇ ਨਾਲ ਚਰਚਾ ਚ ਆਉਂਦਾ। ਪਰ ਪੰਜਾਬ 'ਚ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ, ਲਗਾਤਾਰ ਗੋਲੀਬਾਰੀ, ਇਹ ਕੁਛ ਜਾਰੀ ਹੈ। ਇਸ ਤੋਂ ਅਗਾਂਹ ਵੱਧ ਕੇ ਸਕੂਲਾਂ ਨੂੰ ਹੁਣ ਲਗਾਤਾਰ ਧਮਕੀਆਂ ਆਉਣ ਲੱਗੀਆਂ। ਤੁਹਾਡੇ ਧਿਆਨ ਚ ਹੋਣਾ ਕਿ ਇੱਕ ਲੰਘਿਆ ਦੌਰ ਜਿਹਾ ਚੱਲਿਆ ਸੀ ਕਿ ਥਾਣਿਆਂ ਤੇ ਲਗਾਤਾਰ ਹਮਲੇ ਹੋਏ, ਬੰਦ ਥਾਣਾ, ਬੰਦ ਚੌਂਕੀ, ਚਲਦੀ ਚੌਂਕੀ, ਰਾਤ ਨੂੰ ਹਮਲਾ, ਥਾਣਿਆਂ ਨੂੰ ਜਾਲੀਆਂ ਲਾਉਣੀਆਂ ਪੈ ਗਈਆਂ, ਥਾਣਿਆਂ ਨੂੰ ਲਾਈਟਾਂ ਲਾਉਣੀਆਂ ਪੈ ਗਈਆਂ, ਥਾਣਿਆਂ ਨੂੰ ਜਾਗਣਾ ਪੈ ਗਿਆ, ਹੈ ਨਾ, ਕਿੰਨਾ ਕੁਛ, ਕਈ ਘਟਨਾਵਾਂ ਲਗਾਤਾਰ ਵਾਪਰੀਆਂ। ਹੁਣ ਇੱਕ ਨਵਾਂ ਚੈਪਟਰ ਖੁੱਲਿਆ ਜਨਾਬ, ਸਕੂਲਾਂ ਨੂੰ ਉਡਾਉਣ ਦੀ ਧਮਕੀ, ਪਹਿਲਾਂ ਅੰਮ੍ਰਿਤਸਰ ਤੇ ਹੁਣ ਜਲੰਧਰ। ਲੰਘੇ ਦਿਨੀਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਕਦੇ 8 ਸਕੂਲਾਂ ਦੀ ਗੱਲ ਆਈ, ਕਦੇ 15 ਦੀ ਆਈ, ਫਿਰ ਹਵਾਲਾ ਹੈ ਕਿ 3 ਨੂੰ ਈਮੇਲ ਆਈ ਸੀ, ਬਾਕੀਆਂ ਨੂੰ ਵੀ ਖਤਰਾ ਹੋਇਆ, ਸਕੂਲ ਖਾਲੀ ਕਰਾ ਲਏ, ਚੈਕਿੰਗ ਹੋਣ ਲੱਗ ਪਈ। ਸਕੂਲ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਜਿੰਨੇ ਸਾਡੇ ਪ੍ਰਮੁੱਖ ਧਾਰਮਿਕ ਸਥਾਨ ਨੇ, ਜਿੰਨੇ ਸਾਡੇ ਟੂਰਿਸਟ ਸਥਾਨ ਨੇ, ਬੱਸ ਅੱਡੇ, ਰੇਲਵੇ ਸਟੇਸ਼ਨ ਨੇ, ਉੱਥੇ ਵੀ ਚੌਕਸੀ ਵਧਾਉਣੀ ਪੈ ਗਈ। ਜਾਂਚ ਪੜਤਾਲ 'ਚ ਕੁਝ ਨਹੀਂ ਮਿਲਿਆ। ਪੁਲਿਸ ਲੱਗੀ ਹੈ ਆਪਣੀ ਤਲਾਸ਼ ਦੇ ਵਿੱਚ ਕਿ ਕੌਣ ਸੀ, ਕਿਹਨੇ ਈਮੇਲ ਭੇਜੀ, ਕਿਹਨੇ ਕੀਤਾ, ਪਰ ਅਜੇ ਤੱਕ ਕੁਝ ਸੱਚ ਨਹੀਂ ਪਤਾ। ਸਵਾਲ ਇਹ ਨਹੀਂਗਾ, ਸਵਾਲ ਇਹ ਹੈ ਕਿ ਗੱਲ ਉੱਥੇ ਰੁਕਦੀ ਤਾਂ ਠੀਕ ਸੀ, ਉਸ ਇਨਕੁਆਇਰੀ ਦੇ ਵਿੱਚ ਸੱਚ ਸਾਹਮਣੇ ਆਉਂਦਾ ਠੀਕ ਸੀ, ਸਵਾਲ ਤਾਂ ਉਹ ਤੋਂ ਅੱਗੇ ਵੱਧ ਗਿਆ। ਅੱਜ ਬਿਲਕੁਲ ਅੰਮ੍ਰਿਤਸਰ ਵਰਗੀ ਘਟਨਾ ਜਲੰਧਰ 'ਚ ਵਾਪਰੀ ਹੈ ਜਨਾਬ। ਜਲੰਧਰ ਦੇ ਨਾਮੀ ਗ੍ਰਾਮੀ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਈਮੇਲ ਆਉਂਦੀ ਹੈ ਕਿ ਜੀ ਸਕੂਲਾਂ ਨੂੰ ਉਡਾ ਦਿਆਂਗੇ, ਤੇ ਜਿੱਦਾਂ ਹੀ ਈਮੇਲ ਪ੍ਰਾਪਤ ਹੁੰਦੀ ਹੈ ਸਕੂਲ ਜਦੇ ਪੁਲਿਸ ਨਾਲ ਸੰਪਰਕ ਸਾਧਦੇ ਨੇ, ਪੁਲਿਸ ਪ੍ਰਸ਼ਾਸਨ ਫਿਰ ਚੌਕਸ ਹੁੰਦਾ ਹੈ, ਮਾਪਿਆਂ ਨਾਲ ਤਾਲਮੇਲ ਕੀਤਾ ਜਾਂਦਾ ਹੈ, ਵੈਨਾਂ, ਬੱਸਾਂ, ਕਾਰਾਂ, ਮਾਪਿਆਂ ਦੇ ਸਕੂਟਰ ਸਾਰਾ ਕੁਝ ਸਕੂਲਾਂ ਦੇ ਮੂਹਰੇ ਆ ਜਾਂਦੇ ਨੇ। ਬੱਚਿਆਂ ਨੂੰ 11, 11:30 ਛੁੱਟੀ ਕਰ ਦਿੱਤੀ ਜਾਂਦੀ ਹੈ ਕਿਉਂਕਿ ਸਕੂਲ ਨੂੰ ਉਡਾਉਣ ਦੀ ਧਮਕੀ ਭਰੀ ਈਮੇਲ ਆ ਗਈ ਹੈ। ਇੱਕ ਸਕੂਲ, ਦੋ ਸਕੂਲ, ਤਿੰਨ ਸਕੂਲ ਕਰਦੇ ਕਰਦੇ ਜਲੰਧਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਜਾਂਦੇ ਨੇ। ਪੁਲਿਸ ਪ੍ਰੈਸ ਕਾਨਫਰੰਸ, ਸਾਰਾ ਕੁਝ ਕੰਟਰੋਲ 'ਚ ਹੈ ਜੀ, ਅਸੀਂ ਛਾਣਬੀਣ ਕਰ ਰਹੇ ਹਾਂ ਜੀ, ਦਸਤੇ ਵੀ ਲਿਆਂਦੇ ਜੀ ਜਿਨ੍ਹਾਂ ਨੇ ਸਾਰਾ ਕੁਝ ਖਾਰਜ ਕਰਨਾ ਹੁੰਦਾ ਕਿ ਜੇ ਕੁਛ ਅਜਿਹੀ ਸਮੱਗਰੀ ਮਿਲ ਜਾਵੇ। ਅਸੀਂ ਜਨਤਕ ਥਾਵਾਂ ਦੇ ਉੱਤੇ ਵੀ ਚੌਕਸੀ ਵਧਾਤੀ, ਹਸਪਤਾਲ, ਰੇਲਵੇ ਸਟੇਸ਼ਨ, ਬੱਸ ਅੱਡੇ ਆਏ ਗਏ ਤੇ ਸਾਡੀ ਨਜ਼ਰ ਹੈ ਜੀ, ਈਮੇਲ ਦਾ ਸੋਰਸ ਪਤਾ ਕਰ ਰਹੇ ਹਾਂ ਜੀ। ਅੱਜ ਦੀ ਟੈਕਨੋਲੋਜੀ ਦੇ ਵਿੱਚ ਜੇ ਅੰਮ੍ਰਿਤਸਰ ਵਾਲੀ ਘਟਨਾ ਤੋਂ ਬਾਅਦ ਤੁਰੰਤ ਤੁਸੀਂ ਉਹ ਸਾਰੀਆਂ ਧਿਰਾਂ ਸਾਹਮਣੇ ਬੇਨਕਾਬ ਕਰਕੇ ਅਦਾਲਤ 'ਚ ਪੇਸ਼ ਕੀਤੀਆਂ ਹੋਣ, ਕੜੀ ਜੋੜੀ ਹੋਵੇ, ਕਨੈਕਸ਼ਨ ਲਿਆਂਦਾ ਹੋਵੇ, ਤਾਂ ਦੂਜੀ ਵਾਰ 100 ਵਾਰ ਕਰਨ ਤੋਂ ਪਹਿਲਾਂ ਸੋਚੋ। ਅਜੇ ਤੱਕ ਤਾਂ ਸੂਬੇ ਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਅੰਮ੍ਰਿਤਸਰ ਵਾਲੀ ਘਟਨਾ ਤੇ ਅੱਜ ਜਲੰਧਰ ਵਾਲੀ ਘਟਨਾ ਕਿਹਦੇ ਪਿੱਛੇ ਇੱਕ ਵਿਅਕਤੀ ਹੈ, ਕੋਈ ਸੰਗਠਨ ਹੈ, ਸਥਾਨਕ ਸੰਗਠਨ ਹੈ, ਸੂਬੇ ਤੋਂ ਬਾਹਰੀ ਸੰਗਠਨ ਹੈ, ਮੁਲਕ ਤੋਂ ਬਾਹਰੀ ਸੰਗਠਨ ਹੈ, ਕਿਉਂ ਹੈ, ਉਹਦੇ ਪਿੱਛੇ ਮਨਸ਼ਾ ਕੀ ਹੈ, ਪੰਜਾਬ ਹੀ ਕਿਉਂ, ਪੰਜਾਬ ਦੇ ਸਕੂਲ ਹੀ ਕਿਉਂ, ਆਮ ਸਧਾਰਨ ਜਵਾਕ ਹੀ ਕਿਉਂ? ਕਿੰਨੇ ਸਵਾਲ ਨੇ, ਕੋਈ ਇਹਦਾ ਜਵਾਬ ਨਹੀਂ ਲੱਭਿਆ ਜਨਾਬ। ਕੀ ਮੁੱਖ ਮੰਤਰੀ ਸਾਹਿਬ ਤੁਹਾਡੇ ਲਈ ਇਹ ਗੰਭੀਰ ਵਿਸ਼ਾ ਨਹੀਂ ਹੈ? ਗ੍ਰਹਿ ਮੰਤਰੀ ਸਾਹਿਬ ਤੁਹਾਡੇ ਲਈ ਇਹ ਗੰਭੀਰ ਵਿਸ਼ਾ ਨਹੀਂ ਹੈ? ਡੀਜੀਪੀ ਸਾਹਿਬ ਤੁਹਾਡੇ ਲਈ ਇਹ ਗੰਭੀਰ ਵਿਸ਼ਾ ਨਹੀਂ ਹੈ? ਤੁਸੀਂ ਇਸ ਮਸਲੇ ਤੇ ਮੂੰਹ ਖੋਲ੍ਹਣਾ ਹੀ ਨਹੀਂ, ਲੋਕਾਂ ਨੂੰ ਭਰੋਸਾ ਵੀ ਨਹੀਂ ਜਤਾ ਸਕਦੇ ਕਿ ਯਕੀਨ ਹੈ ਨਹੀਂ ਸਿਸਟਮ ਤੇ। ਜਿੱਥੇ ਤਾਂ ਪੁਲਿਸ ਨੂੰ ਸੇਵਕ ਬਣ ਕੇ ਕੰਮ ਕਰਨਾ ਚਾਹੀਦਾ, ਉੱਥੇ ਤਾਂ ਪੁਲਿਸ ਡੰਡੇ ਨਾਲ ਕੰਮ ਕਰਦੀ ਹੈ, ਤੇ ਜਿੱਥੇ ਡੰਡਾ ਦਿਖਾਉਣ ਦੀ ਲੋੜ ਹੈ, ਆਪਣੀ ਤਾਕਤ ਖਾਕੀ ਦਿਖਾਉਣ ਦੀ ਲੋੜ ਹੈ, ਉੱਥੇ ਕਹਿੰਦੇ ਜੀ ਅਜੇ ਪਤਾ ਕਰ ਰਹੇ ਹਾਂ, ਜਾਂਚ ਜਾਰੀ ਹੈ। ਸਵਾਲ ਖੜੇ ਹੁੰਦੇ ਨੇ ਫਿਰ ਕਿ ਚਲਾ ਕੌਣ ਰਿਹਾ। ਚਲੋ ਗੱਲ ਡੰਡੇ ਦੀ ਚੱਲੀ ਹੈ ਤੇ ਡੰਡੇ ਦੇ ਜ਼ੋਰ ਤੇ ਫਿਰ ਚੋਣ ਜਿੱਤ ਲਈ ਜਾਊਗੀ। ਜੀ ਹਾਂ, ਪੰਜਾਬ 'ਚ ਲੰਘੇ ਕੱਲ੍ਹ ਵੋਟਾਂ ਪਈਆਂ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲਈ ਵੋਟਾਂ ਦਾ ਕੰਮ ਨਿਬੜ ਗਿਆ। 2838 ਬਲਾਕ ਪ੍ਰੀਸ਼ਦ ਦੇ ਨੁਮਾਇੰਦੇ ਚੁਣੇ ਜਾਣੇ ਨੇ, 347 ਜ਼ਿਲ੍ਹਾ ਪ੍ਰੀਸ਼ਦ ਦੇ ਨੁਮਾਇੰਦੇ ਚੁਣੇ ਜਾਣੇ ਨੇ। 2838 ਬਲਾਕ ਸੰਮਤੀ ਦੇ ਜਿਹੜੇ ਨੁਮਾਇੰਦਿਆਂ ਦੇ ਲਈ ਲਗਭਗ 8098 ਤੋਂ ਵੱਧ ਉਮੀਦਵਾਰ ਮੈਦਾਨ 'ਚ ਸੀਗੇ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੇ 347 ਦੇ ਲਈ 1249 ਉਮੀਦਵਾਰ ਮੈਦਾਨ 'ਚ ਸੀਗੇ। ਇਹਨਾਂ 'ਚੋਂ ਚੋਣ ਹੋ ਜਾਣੀ ਹੈ, ਨਤੀਜੇ ਆ ਜਾਣਗੇ। ਕਿੰਨਿਆਂ ਦੇ ਕਾਗਜ਼ ਖਾਰਜ ਹੋਏ, ਕਿੰਨੇ ਤੁਸੀਂ ਕਹਿੰਦੇ ਜੀ ਐਂ ਜਿੱਤ ਗਏ, ਕਿੰਨੇ ਥਾਵਾਂ ਦੇ ਉੱਤੇ ਬੈਲਟ ਪੇਪਰ ਖੋਹਣ ਦੀਆਂ ਖਬਰਾਂ ਇਹ ਪੰਜਾਬ 'ਚੋਂ ਆ ਰਹੀਆਂ ਹੁਣ ਕਿ ਬੈਲਟ ਪੇਪਰ ਖੋਹ ਕੇ ਭੱਜ ਗਏ। ਤੇ ਜੀ ਗੋਲੀਬਾਰੀ ਦੀਆਂ ਘਟਨਾਵਾਂ, ਕੁੱਟਮਾਰ ਦੀਆਂ ਘਟਨਾਵਾਂ, ਜ਼ਖਮੀ ਹੋਣ ਦਾ ਮਾਮਲਾ ਹੈ, ਕਈ ਥਾਵਾਂ ਦੇ ਉੱਤੇ ਵੋਟਾਂ ਕੱਲ੍ਹ ਨੂੰ ਦੁਬਾਰਾ ਹੋਣਗੀਆਂ, ਭਲਕੇ ਨੂੰ ਮਤਲਬ 16 ਨੂੰ ਦੁਬਾਰਾ ਵੋਟਾਂ ਪੈਣਗੀਆਂ। ਅੰਮ੍ਰਿਤਸਰ ਦੇ ਵਿੱਚ ਕਿੰਨੇ ਬੂਥ ਨੇ, ਬੂਥ ਨੰਬਰ 52, 53, 54, 55 ਅਟਾਰੀ ਦੇ ਨੇ, ਅਟਾਰੀ ਹੈ ਨਾ। ਤੇ ਇਸੇ ਤਰ੍ਹਾਂ ਫਿਰ ਇੱਕ ਵਰਪਾਲ ਕਲਾਂ ਬੂਥ ਦੇ ਨੰਬਰ ਨੇ 90, 91, 93, 94, 95 ਉੱਥੇ। ਫਿਰ ਬਰਨਾਲੇ ਦੇ ਵਿੱਚ ਬਲਾਕ ਸੰਮਤੀ ਦੇ ਵਿੱਚ ਹੈ ਨਾ ਇੱਕ ਪਿੰਡ ਦੇ ਵਿੱਚ, ਫਿਰ ਇਸੇ ਤਰ੍ਹਾਂ ਉੱਥੇ ਬੂਥ ਨੰਬਰ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ ਨਾ ਇੱਕ ਪਿੰਡ ਦੇ ਵਿੱਚ ਉੱਥੇ, ਤੇ ਫਿਰ ਇੱਕ ਹੋਰ ਪਿੰਡ, ਇਸ ਤਰ੍ਹਾਂ ਗੁਰਦਾਸਪੁਰ ਦੇ ਕੁਝ ਪਿੰਡਾਂ ਦੇ ਵਿੱਚ, ਜਲੰਧਰ 'ਚ ਕੁਝ ਥਾਵਾਂ ਦੇ ਉੱਤੇ। ਸੋ ਕਈ ਬੂਥਾਂ ਤੇ ਦੁਬਾਰਾ ਪੋਲਿੰਗ ਵੀ ਹੋਣੀ ਹੈ। ਪਰ ਇਹ ਸਾਰੀਆਂ ਘਟਨਾਵਾਂ ਜੋ ਕੁਝ ਤਾਕਤ ਦੇ ਦਮ ਤੇ, ਸੱਤਾ ਦੇ ਦਮ ਤੇ, ਪੁਲਿਸ ਦੇ ਦਮ ਤੇ, ਆਪਣੇ ਗਰੁੱਪਾਂ ਦੇ ਦਮ ਤੇ ਜਾਂ ਕੋਈ ਬਾਹਰੋਂ ਬੰਦੇ ਬੁਲਾ ਕੇ ਕਰਾ ਕਰੂ ਕੇ ਆਪਸੀ ਟਕਰਾਅ, ਇਹ ਸਾਰਾ ਕੁਝ ਇੱਕ ਪਾਸੇ ਰੱਖ ਦਿਓ। ਵੱਡਾ ਸਵਾਲ ਇਹ ਹੈ ਜਨਾਬ ਕਿ ਕੀ ਪੰਜਾਬ ਦਾ, ਪੰਜਾਬ ਦੇ ਉਹਨਾਂ ਪਿੰਡਾਂ ਦੇ ਵੋਟਰਾਂ ਦਾ ਜਿਹੜੇ ਮੁਸਤੈਦੀ ਦੇ ਨਾਲ ਚੋਣ ਪ੍ਰਕਿਰਿਆ 'ਚ ਹਿੱਸਾ ਵੀ ਲੈਂਦੇ ਨੇ ਤੇ ਨਜ਼ਰਸਾਨੀ ਵੀ ਕਰਦੇ ਨੇ, ਉਹਨਾਂ ਦਾ ਮੋਹ ਭੰਗ ਹੋ ਗਿਆ? ਮਤਲਬ 50% ਤੋਂ ਵੀ ਘੱਟ ਵੋਟ ਪੋਲ ਉਹ ਵੀ ਪੇਂਡੂ ਪ੍ਰਕਿਰਿਆ 'ਚ, ਜਦੋਂ ਕਿ ਮੰਨਿਆ ਜਾਂਦਾ ਕਿ ਸਭ ਤੋਂ ਵੱਧ ਪੋਲਿੰਗ ਪੰਚਾਇਤੀ ਪ੍ਰਕਿਰਿਆ 'ਚ ਹੁੰਦੀ ਹੈ, ਉਹ ਤੋਂ ਬਾਅਦ ਜੇ ਦੂਸਰੇ ਨੰਬਰ ਤੇ ਉਹ ਤੋਂ ਘੱਟ ਹੁੰਦੀ ਹੈ ਪਰ ਵੱਡੀ ਗਿਣਤੀ 'ਚ ਹੁੰਦੀ ਹੈ ਤਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੈ, ਜਾਂ ਜਿਵੇਂ ਸਾਡੇ ਮੰਨ ਲਓ ਐਮਸੀ ਦੀਆਂ ਚੋਣਾਂ, ਫਿਰ ਉਸ ਤੋਂ ਘੱਟ ਪਰ ਕਾਫੀ ਹੱਦ ਤੱਕ ਮੁਸਤੈਦੀ ਦੇ ਨਾਲ ਜੇ ਚੋਣ ਹੁੰਦੀ ਹੈ ਤਾਂ ਵਿਧਾਇਕੀ ਦੀ ਚੋਣ ਹੈ। ਸਭ ਤੋਂ ਨੀਰਸ ਚੋਣ ਜੇ ਸਾਡੇ ਮੰਨੀ ਜਾਂਦੀ ਆ ਤਾਂ ਉਹ ਐਮਪੀ ਦੀ ਚੋਣ ਹੈ ਕਿ ਇੰਨੀ ਖੁੱਲ੍ਹੀ ਹੁੰਦੀ ਹੈ, ਹਰ ਥਾਂ ਨਾ ਉਮੀਦਵਾਰ ਜਾ ਸਕਦਾ ਹੈ, ਨਾ ਪਹੁੰਚ ਹੋ ਸਕਦਾ ਹੈ, ਨਾ ਇੰਨਾ ਜ਼ੋਰ ਅਜਮਾਇਸ਼ ਹੁੰਦੀ ਹੈ ਕਿ ਠੀਕ ਹੈ। ਪਰ ਵਿਧਾਇਕੀ ਦੇ ਲਈ ਨਿੱਜੀ ਸੰਪਰਕ, ਨਿੱਜੀ ਪਹੁੰਚ, ਨਿੱਜੀ ਰਾਬਤਾ, ਪਿੰਡ ਪੱਧਰ ਤੱਕ ਪੂਰਾ ਜ਼ੋਰ ਅਜਮਾਇਸ਼ ਲੱਗਦਾ। ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਠੀਕ ਠਾਕ ਦਾਇਰਾ ਆਉਂਦਾ, ਪਰ ਬਲਾਕ ਸੰਮਤੀ ਦੇ ਵਿੱਚ ਤਾਂ ਭਾਈ ਗਿਣਵੇਂ ਪਿੰਡ ਹੁੰਦੇ ਨੇ ਤੇ ਬੰਦਾ ਨਿੱਜੀ ਤੌਰ ਤੇ ਜਾਣ ਪਛਾਣ ਹੁੰਦੀ ਹੈ। ਤੇ ਪੰਚਾਇਤੀ ਘਰ ਘਰ ਬੰਦਾ, ਮੈਂ ਕਹਿੰਦਾ ਵਿਦੇਸ਼ ਤੋਂ ਬੁਲਾਉਣਾ ਪੈ ਜਾਂਦਾ ਕਈ ਵਾਰ, ਸੂਬੇ ਤੋਂ ਬਾਹਰ ਤਾਂ ਵੱਖਰੀ ਗੱਲ ਹੈ, ਸ਼ਹਿਰ ਖੇਤਰ 'ਚ ਤਾਂ ਵੱਖਰੀ ਗੱਲ ਹੈ, ਉਸ ਤੋਂ ਲਿਆਉਣਾ ਹੀ ਲਿਆਉਣਾ, ਚਾਹੇ ਢੋਣਾ ਪੈ ਜਾਵੇ। ਸੋ ਹੁਣ ਉਸ ਪੰਚਾਇਤੀ ਜਾਂ ਪੇਂਡੂ ਖੇਤਰ ਦੀਆਂ ਚੋਣਾਂ ਦੇ ਵਿੱਚ ਕੀ ਉਹ ਪਿੰਡਾਂ ਦੇ ਲੋਕ ਜਿਹੜੇ ਸ਼ਹਿਰੀ ਵਰਗ ਨਾਲੋਂ ਵੱਧ ਚੇਤਨ ਨੇ ਰਾਜਨੀਤਿਕ ਹੱਕਾਂ ਦੇ ਲਈ ਵੀ, ਰਾਜਨੀਤਿਕ ਮਸਲਿਆਂ ਦੇ ਲਈ ਵੀ ਤੇ ਵੋਟ ਪ੍ਰਕਿਰਿਆ ਲਈ ਵੀ, ਉਹ ਵੀ ਕੀ ਇਸ ਚੋਣ ਪ੍ਰਕਿਰਿਆ ਤੋਂ ਦੂਰ ਹੋ ਰਹੇ ਨੇ? ਕੀ ਇਹ ਸਿਆਸੀ ਜਮਾਤ ਦੀਆਂ ਨਾਕਾਮੀਆਂ ਖਾਮੀਆਂ ਨੇ ਇਸ ਸਥਿਤੀ 'ਚ ਲਿਆ ਖੜ੍ਹਾ ਕੀਤਾ? ਇਹ ਸਿਆਸਤ ਤੋਂ ਮੋਹ ਭੰਗ ਹੈ, ਸਿਆਸੀ ਜਮਾਤ ਤੋਂ ਮੋਹ ਭੰਗ ਹੈ, ਲੋਕਤੰਤਰ ਤੋਂ ਮੋਹ ਭੰਗ ਹੈ, ਵੋਟ ਪ੍ਰਕਿਰਿਆ ਤੋਂ ਮੋਹ ਭੰਗ ਹੈ। ਇਹ ਸਾਡੇ ਚੁਣੇ ਨੁਮਾਇੰਦਿਆਂ ਨੂੰ ਸੋਚਣ ਦੀ ਲੋੜ ਹੈ, ਸੰਸਦ ਤੋਂ ਲੈ ਕੇ ਵਿਧਾਨ ਸਭਾਵਾਂ ਤੱਕ ਸੋਚਣ ਦੀ ਲੋੜ ਹੈ ਕਿ ਜੇ ਲੋਕਾਂ ਦਾ ਮੋਹ ਭੰਗ ਹੋ ਗਿਆ ਤਾਂ ਤੁਸੀਂ ਕੀ ਕਰੋਗੇ ਭਰਾਵਾ? ਇਸ ਲਈ ਚੋਣ ਨੂੰ ਚੋਣ ਰਹਿਣ ਦਿਓ, ਲੋਕ ਜਿਹਨੂੰ ਪਾਉਣਾ ਚਾਹਣ, ਜਿਹਨੂੰ ਜਿਤਾਉਣਾ ਚਾਹਣ, ਉਹਨੂੰ ਜਿੱਤਣ ਦਿਓ। ਤੁਹਾਡੇ ਕੰਮ ਹੋਣਗੇ ਤਾਂ ਤੁਹਾਨੂੰ ਵੋਟਾਂ ਪੈ ਜਾਣਗੀਆਂ। ਡੰਡੇ ਦੇ ਜ਼ੋਰ ਤੇ ਜਿੱਤੀ ਚੋਣ ਚੋਣ ਨਹੀਂ ਹੁੰਦੀ। ਆ ਜਾਣਗੇ 17 ਨੂੰ ਨਤੀਜੇ, ਪਰ ਸਵਾਲ ਇਹ ਖੜ੍ਹਾ ਕਿ 50% ਤੋਂ ਘੱਟ ਵੋਟ ਪੋਲ ਕਿਉਂ? ਬਹੁਤ ਬਹੁਤ ਸ਼ੁਕਰੀਆ।